ਆਪਣਾ ਰੋਸ ਜ਼ਾਹਰ ਕਰਨ ਦੇ ਲਈ ਇੱਕ ਵਿਅਕਤੀ 200 ਫੁੱਟ ਉੱਚੇ ਮੋਬਾਈਲ ਟਾਵਰ ਤੇ ਚੜ੍ਹ ਗਿਆ ਤੇ ਆਪਣਾ ਰੋਸ ਪ੍ਰਦਰਸ਼ਨ ਕਰਨ ਲੱਗਾ। ਮਾਮਲਾ ਕੋਟਕਪੂਰਾ ਦਾ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਮੋਬਾਈਲ ਟਾਵਰ ਤੇ ਚੜ੍ਹ ਕੇ ਪੁਲਿਸ ਨੂੰ ਵਕਤ ਪਾ ਦਿੱਤਾ ਤੇ ਪੁਲਿਸ ਹੇਠਾਂ ਖੜੀ ਉਸ ਦੀਆਂ ਮਿੰਨਤਾਂ ਕਰਦੀ ਰਹੀ ਕਿ ਉਹ ਇੱਕ ਵਾਰ ਥੱਲੇ ਆ ਜਾਵੇ। ਪੁਲਿਸ ਦੀ ਮੁਸ਼ੱਕਤ ਤੋਂ ਬਾਅਦ ਆਖਰ ਉਹ ਵਿਅਕਤੀ ਹੇਠਾਂ ਉਤਰ ਆਇਆ ਤੇ ਉਸ ਨੂੰ ਸਹੀ ਸਲਾਮਤ ਹੇਠਾਂ ਉਤਾਰ ਲਿਆ ਗਿਆ। ਹੇਠਾਂ ਆਉਣ ਤੋਂ ਬਾਅਦ ਉਸ ਵਿਅਕਤੀ ਦਾ ਇਹ ਕਹਿਣਾ ਸੀ ਕਿ ਉਹ ਨਵੇਂ ਬਣੇ ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਆਪਣਾ ਰੋਸ ਜ਼ਾਹਰ ਕਰਨ ਦੇ ਲਈ ਚੜ੍ਹਿਆ ਸੀ, ਲੇਕਿਨ ਦੱਸਣ ਦੇ ਮੁਤਾਬਿਕ ਉਸ ਦੀ ਦਿਮਾਗੀ ਹਾਲਤ ਖਰਾਬ ਰਹਿੰਦੀ ਹੈ ਤੇ ਉਹ ਇਸ ਤੋਂ ਪਹਿਲਾਂ ਵੀ ਮੋਬਾਈਲ ਟਾਵਰ ਉੱਤੇ ਚੜ੍ਹ ਚੁੱਕਿਆ ਹੈ।
ਪਤਾ ਲੱਗਿਆ ਮੈਨੂੰ ਲੈਣ ਗਏ, ਮੈਂ ਘਰੇ ਹੀ ਸੀਗੀ ਸਮਾਂ ਦੀ। ਕਹਿੰਦੇ ਟਾਵਰ ਤੇ ਚੜ੍ਹ ਗਿਆ। ਮੈਂ ਕਿਹਾ ਗੱਲ ਨਹੀਂ, ਕੋਈ ਬਾਤ ਨਹੀਂ, ਟਾਵਰ ਤੇ ਕਦੋਂ ਚੜ੍ਹ ਗਿਆ ਇਹ? ਮੈਨੂੰ ਆਈ ਸਮਝ ਨਹੀਂ ਆ ਰਹੀ ਗੀ।
ਕੋਈ ਘਰੇਲੂ ਪਰੇਸ਼ਾਨੀ ਹੈ ਜਾਂ ਕੋਈ ਕਿਸੇ ਕਿਸਮ ਦਾ ਘਰੇ ਲੜਾਈ ਹੋਈ ਜਾਂ ਕੋਈ
ਨਹੀਂ ਜੀ ਨਹੀਂ, ਕੋਈ ਟੈਨਸ਼ਨ ਨਹੀਂ ਗੀ। ਨਹੀਂ ਜੀ ਨਹੀਂ, ਕੋਈ ਗੱਲ ਨਹੀਂ ਗੀ।
ਇਧਰ ਲਾਇਆ ਹੀ ਨਹੀਂ ਮਾਈਕ।
ਮੈਨੂੰ ਆਪ ਸਮਝ ਨਹੀਂ ਆ ਰਹੀ ਕਿ ਕਿਉਂ ਚੜ੍ਹ ਗਿਆ ਸਮਾਂ ਦੀ।
ਕੀ ਨਾਂ ਕੀ ਹੈ ਜੀ ਤੁਹਾਡਾ?
ਹਾਂਜੀ, ਅਮਰਜੀਤ।
ਕੋਈ ਡਰਿੰਕ ਡਰੁੰਕ ਵੀ ਕਰਦੇ ਆ ਜੀ ਇਹ?
ਹਾਂਜੀ, ਕਰਦੇ ਆ, ਕਰਕੇ ਕਰਦੇ ਕਰਕੇ ਚੜ੍ਹ ਗਏ।
ਇਹ ਕੰਮ ਕੀ ਕਰਦੇ ਜੀ ਇਹ?
ਡਰਾਈਵਰੀ ਕਰਦੇ ਆ ਜੀ।
ਡਰਾਈਵਰੀ ਕਰਦੇ। ਇਹ ਪਹਿਲਾਂ ਵੀ ਚੜਿਆ ਸੀਗਾ 2-2.5 ਸਾਲ ਪਹਿਲਾਂ ਵੀ ਇਹ?
ਹਾਂਜੀ। ਹਾਂਜੀ, ਪਹਿਲਾਂ ਵੀ ਚੜ੍ਹ ਗਿਆ ਸੀ, ਉਦੋਂ ਤਾਂ ਮੈਂ ਹੈ ਨਹੀਂ ਸੀਗੀ।
ਉਦੋਂ ਇਹਨੂੰ ਕੀ ਪਤਾ? ਉਦੋਂ ਕੀ ਗੱਲ ਸੀਗੀ?
ਉਦੋਂ ਮੈਂ ਹੈ ਨਹੀਂ ਸੀਗੀ,
ਉਹਦੇ ਨੂੰ ਕੀ ਪਤਾ ਜੀ?
ਅੱਛਾ ਅੱਛਾ, ਬਾਅਦ ਚ ਹੋਇਆ ਵਾ।
ਮੈਂ ਤਾਂ ਹੁਣ ਹੀ ਆਈ ਆ।
ਇਹ ਹੋ ਗਏ 2 ਸਾਲ ਹੀ ਹੋਏ ਨੇ।
ਅੱਛਾ ਅੱਛਾ ਅੱਛਾ।
ਨੇਚਰਲੀ ਆ ਪ੍ਰੋਬਲਮ ਤਾਂ ਹੁੰਦੀ ਹੈ ਜੀ। ਜੇ ਕੋਈ ਕਿਸੇ ਨੂੰ ਕੋਈ ਮੰਨ ਲਓ ਇਨ ਕੇਸ ਹੈਗਾ ਤਾਂ ਬੜੀਆਂ ਸੀਟਾਂ ਹੈਗੀਆਂ, ਸੀਨੀਅਰ ਅਫਸਰ ਬੈਠੇ ਹੈਗੇ ਆ, ਕਿਸੇ ਵੀ ਜਗ੍ਹਾ 'ਤੇ ਸਰਕਾਰ ਹੈ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਤਾਂ ਮਤਲਬ ਕਿ ਇਹ ਤਰੀਕੇ ਨਾਲ ਜਿਹੜੇ ਲੋਕਾਂ ਦੇ ਵਿੱਚ ਬੜਾ ਗਲਤ ਹੋ ਜਾਂਦਾ, ਸਾਡੇ ਬੱਚਿਆਂ 'ਤੇ ਜੋ ਚੀਜ਼ ਦੇਖਣਗੇ ਗਲਤ ਪ੍ਰਭਾਵ ਪੈਂਦਾ ਹੈਗਾ। ਇਹ ਕੋਈ
ਬਿਲਕੁਲ, ਜਿਹੜੇ ਪੁਲਿਸ ਦਾ ਕੋਈ ਰਾਤ ਨੂੰ ਪਲਾਨਿੰਗ ਹੁੰਦੀ ਹੈ ਵੀ ਅਸੀਂ ਆਹ ਕੰਮ ਕਰਨਾ ਤੇ ਇੱਕ ਇਹੋ ਜਿਹਾ ਹੀ ਕੰਮ ਨਿਕਲਿਆ ਵੇ ਜਿਹਦਾ ਕੋਈ।
ਇਹਦੇ ਦੌਰਾਨ ਕਿੰਨੇ ਹੀ ਲੋਕ ਜਿਹੜੇ ਹੈਗੇ ਆ ਖੱਜਲ ਖੁਆਰ ਹੋ ਜਾਂਦੇ ਜਦੋਂ ਅਚਾਨਕ ਇਹੋ ਜਿਹੀਆਂ ਚੀਜ਼ਾਂ ਨਿਕਲਦੀਆਂ। ਕੋਈ ਆਫਿਸ ਆਇਆ ਹੁੰਦਾ, ਕਿਤੇ ਜਾਣਾ ਹੁੰਦਾ, ਸੌ ਕਿਸੇ ਦਾ ਕੋਈ ਮੁਜਰਮ ਫੜਨਾ ਹੁੰਦਾ, ਕੋਈ ਐਪਲੀਕੇਸ਼ਨ ਵਾਲਿਆਂ ਨੂੰ ਟਾਈਮ ਦਿੱਤਾ ਹੁੰਦਾ, ਕੋਰਟਸ ਦੇ ਵਿੱਚ ਜਾਣਾ ਹੁੰਦਾ, ਬਹੁਤ ਕੰਮ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਤੁਹਾਡੀਆਂ ਪਲਾਨਿੰਗਾਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ ਸਾਰੀਆਂ ਜੀ।
ਹਾਂ, ਉਹ ਤਾਂ ਇਹ ਹੈ ਵੀ।
Jagbani ਟੀਵੀ ਲਈ AH ਟੁੱਡੇ ਦੀ ਰਿਪੋਰਟ।